ਇੱਕ ਸਾਖੀ ਜਿਹੜੀ ਗੁਰਪ੍ਰਤਾਪ ਸੂਰਜ ਦੇ ਵਿੱਚੋਂ ਵੀ ਮਿਲਦੀ ਹੈ, ਜਿਹੜੀ ਭਾਈ ਬਾਲਾ ਜੀ ਦੇ ਜੀਵਨ ਸਾਖੀ ਦੇ ਵਿੱਚੋਂ ਵੀ ਮਿਲਦੀ ਹੈ, ਜਿਹੜੀ ਸਾਖੀ ਪ੍ਰਿਥੀਏ ਦੇ ਪੁੱਤਰ ਨੇ, ਉਹਨੇ ਵੀ ਲਿਖੀ ਜੀ। ਔਰ ਇਹ ਸਾਖੀ ਦਾ ਪਹਿਲੋਂ ਵੇਰਵਾ ਇਸ ਕਰਕੇ ਦੇ ਦਿੱਤਾ, ਕਈ ਵਾਰੀ ਹੁੰਦਾ ਕਿ ਇਹ ਕਿੱਥੋਂ ਕਹਿ ਦਿੱਤਾ, ਕਿੱਥੋਂ ਸੁਣਾ ਦਿੱਤਾ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜੰਗਲ ਦੇ ਵਿੱਚੋਂ ਤੁਰੇ ਜਾਂਦੇ ਨੇ, ਭਾਈ ਮਰਦਾਨਾ ਜੀ ਨਾਲ ਨੇ। ਬਸ ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ। ਸਾਰਾ ਦਿਨ ਹੋ ਗਿਆ, ਰਾਤ ਵੀ ਸਾਰੀ ਲੰਘ ਗਈ। ਭਾਈ ਮਰਦਾਨਾ ਜੀ ਕਹਿਣ ਕਿ ਸਤਿਗੁਰੂ ਜੀ, ਕਿੱਥੇ ਜੰਗਲ ਵਿੱਚ ਲਿਆ ਘੱਤਿਆ ਜੇ? ਲਹਿੰਦੀ ਬੋਲੀ, ਸਿੱਧੀ ਠੇਠ ਬੋਲੀ ਸੀ ਪੰਜਾਬੀ, ਕਿ ਕਿੱਥੇ ਲਿਆ ਘੱਤਿਆ ਜੇ? ਸਤਿਗੁਰੂ ਕਹਿੰਦੇ ਨੇ, ਭਾਈ ਮਰਦਾਨੇ, ਇਹ ਜੰਗਲ ਨਹੀਂ। ਤੇ ਭਾਈ ਮਰਦਾਨਾ ਜੀ ਥੋੜ੍ਹਾ ਜਿਹਾ ਖਿਝ ਕੇ ਬੋਲਦੇ ਨੇ ਕਿ ਜੰਗਲ ਦੇ ਵਿੱਚ ਡੇਢ ਦਿਨ ਹੋ ਗਿਆ ਤੁਰਿਆਂ ਨੂੰ, ਕਿ ਤੁਰੇ ਹੀ ਜਾ ਰਹੇ, ਤੁਰੇ ਹੀ ਜਾ ਰਹੇ, ਪਿੰਡ ਕੋਈ ਨਜ਼ਰ ਨਹੀਂ ਆਇਆ ਤੇ ਤੁਸੀਂ ਕਹਿੰਦੇ ਹੋ ਜੰਗਲ ਕੋਈ ਨਹੀਂ। ਸਤਿਗੁਰੂ ਜੀ ਫਿਰ ਕਹਿੰਦੇ ਨੇ, ਮਰਦਾਨਿਆ, ਕਿ ਜਿਹੜੀ ਥਾਂ ਤੇ ਜਪਣ ਵਾਲੇ ਬਹਿ ਜਾਣ ਨਾ, ਜਾਂ ਜਿੱਥੇ ਜਪਣ ਵਾਲਿਆਂ ਦੇ ਪੈਰ ਪੈ ਜਾਣ, ਉਹ ਜੰਗਲ ਨਹੀਂ ਹੁੰਦਾ। ਇਹ ਸਤਿਗੁਰੂ ਦੇ ਪਾਵਨ ਬਚਨ ਨੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸਮਝਾਉਂਦੇ ਨੇ ਕਿ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਣ ਚੁਬਾਰੇ। ਹੁਣ ਅਸਥਲ ਕਿਹਨੂੰ ਕਹਿੰਦੇ ਨੇ ਜੀ? ਮਾਰੂਥਲ ਨੂੰ। ਕਿ ਦੁਨੀਆ ਦੇ ਲੋਕਾਂ ਨੂੰ ਲੱਗਦਾ ਕਿ ਇਹ ਮਾਰੂਥਲ ਜਿੱਥੇ ਦੂਰ ਤੱਕ ਰੇਤ ਰੇਤ ਨਜ਼ਰ ਆਵੇ, ਕੁਝ ਹੋਵੇ ਹੀ ਨਾ। ਭਾਈ ਮਰਦਾਨਿਆ, ਤੈਨੂੰ ਮਾਰੂਥਲ, ਤੈਨੂੰ ਜੰਗਲ ਨਜ਼ਰ ਆਉਂਦਾ ਹੈ, ਪਰ ਸੱਚ ਹੈ ਕਿ ਜਿੱਥੇ ਨਾਮ ਜਪਿਆ ਜਾਂਦਾ, ਉਹ ਮਾਰੂਥਲ, ਉਹ ਜੰਗਲ ਵੀ ਸੋਹਣੇ ਮਹੱਲਾਂ ਦੇ ਬਰਾਬਰ ਨੇ, ਸੋਹਣੇ ਮਹੱਲਾਂ ਤੋਂ ਵੀ ਸੋਹਣੇ ਨੇ। ਜਿੱਥੇ ਨਾਮ ਜਪਿਆ ਪ੍ਰਭ ਪਿਆਰੇ, ਸੇ ਅਸਥਲ ਸੋਇਣ ਚੁਬਾਰੇ। ਸਤਿਗੁਰੂ ਜੀ ਨੇ ਪੰਕਤੀ ਸੁਣਾਈ ਤੇ ਭਾਈ ਮਰਦਾਨੇ ਨੂੰ ਕਹਿੰਦੇ ਨੇ, ਚੱਲਦਾ ਰਹੋ। ਚੱਲਦਿਆਂ ਚੱਲਦਿਆਂ ਕਹਿੰਦੇ ਅਗਲਾ ਦਿਨ ਵੀ ਅੱਧਾ ਲੰਘ ਗਿਆ। ਇੱਕ ਪਿੰਡ ਨਜ਼ਰ ਆਇਆ। ਨਗਰ ਨੂੰ ਵੇਖ ਕੇ ਭਾਈ ਮਰਦਾਨਾ ਜੀ ਦੇ, ਜਿਵੇਂ ਕਹਿੰਦੇ ਨੇ ਨਾ, ਸਾਹ ਦੇ ਵਿੱਚ ਸਾਹ ਆਏ ਜੀ, ਕਿਉਂਕਿ ਭੁੱਖ ਵੀ ਲੱਗੀ ਸੀ, ਪਿਆਸ ਵੀ ਲੱਗੀ ਸੀ ਕਿ ਇੱਥੋਂ ਕੁਝ ਖਾਣ ਨੂੰ ਮਿਲੇਗਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਮਰਦਾਨੇ, ਚੱਲ ਆਪਾਂ ਨਗਰ ਦੇ ਵਿੱਚ ਚੱਲੀਏ। ਹੁਣ ਜਿਹੜੇ ਨਗਰ ਦੇ ਵਿੱਚ ਗਏ, ਇੱਥੇ ਇਤਿਹਾਸ ਲਿਖਦਾ ਕਿ ਉਸ ਪਿੰਡ ਵਾਲੇ ਸਾਰੇ ਹੀ ਲੋਕ ਠੱਗ ਸਨ ਜੀ। ਤੇ ਜਿਹੜਾ ਠੱਗ ਹੁੰਦਾ, ਦੇਖੋ, ਠੱਗ ਬਸ ਗੱਲਾਂ ਬਾਤਾਂ ਨਾਲ ਠੱਗ ਲੈਂਦਾ ਜੀ, ਸਾਰਾ ਕੁਝ ਹੀ ਠੱਗ ਲੈਂਦਾ ਹੈ। ਔਰ ਇਹ ਪਿੰਡ ਐਵੇਂ ਦਾ ਠੱਗ ਸੀ, ਜੇ ਗੱਲਾਂ ਬਾਤਾਂ ਨਾਲ ਬੰਦਾ ਨਾ ਠੱਗਿਆ ਜਾਏ ਤੇ ਇਹਨਾਂ ਨੂੰ ਪਤਾ ਲੱਗੇ ਕਿ ਇਹਦੇ ਕੋਲ ਥੋੜ੍ਹੇ ਜਿਹੇ ਵੀ ਰੁਪਈਏ ਪੈਸੇ ਨੇ, ਇਹ ਉਹਨੂੰ ਮਾਰ ਕੇ ਵੱਢ ਕੇ ਪਤਾ ਹੀ ਨਹੀਂ ਸਨ ਲੱਗਣ ਦਿੰਦੇ ਕਿ ਕਿੱਥੇ ਫੂਕ ਦਿੱਤਾ, ਕਿਉਂਕਿ ਸਾਰੇ ਪਿੰਡ ਰਲਿਆ ਹੋਇਆ ਹੈ, ਸਾਰੇ ਪਿੰਡ ਠੱਗਾਂ ਦਾ ਹੈ। ਇਹਨਾਂ ਨੇ ਇੱਕ ਆਪਣਾ ਮੁਖੀ ਬਣਾਇਆ ਹੋਇਆ ਜਿਹਨੂੰ ਇਹ ਪੀਰ ਕਹਿੰਦੇ ਨੇ ਜੀ। ਤੇ ਪੀਰ ਦਾ ਕੰਮ ਇਹ ਸੀ ਕਿ ਜੋ ਕੁਛ ਕਿਸੇ ਨੇ ਵੀ ਠੱਗਿਆ, ਉਹ ਸਾਰੇ ਪਿੰਡ ਦੇ ਵਿੱਚ ਬਰਾਬਰ ਸਭ ਨੂੰ ਵੰਡ ਕੇ ਦੇਣਾ। ਆਏ ਗਏ ਨੂੰ ਪੀਰ ਦੇ ਟਿਕਾਣੇ ਤੇ ਲੈ ਜਾਣਾ। ਔਰ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ, ਇਹਨੂੰ ਵੀ ਉੱਥੇ ਛੱਡ ਦਿੱਤਾ ਜੀ। ਔਰ ਜਾ ਕੇ ਨਾਲੇ ਉਸ ਪੀਰ ਨੂੰ ਚੰਗੀ ਤਰ੍ਹਾਂ ਕਹਿ ਕੇ ਉਹਨਾਂ ਨੇ ਸਮਝਾਇਆ ਕਿ ਦੇਖੋ, ਇਹ ਪਹਿਰਾਵਾ ਇਹਨਾਂ ਦਾ, ਕੱਪੜੇ ਬੜੇ ਸੋਹਣੇ ਪਾਏ ਨੇ, ਰੇਸ਼ਮੀ ਕੱਪੜੇ ਨੇ, ਇਹ ਸਾਨੂੰ ਲੱਗਦਾ ਕਿ ਇਹ ਕੋਈ ਨਾ ਕੋਈ ਜ਼ਰੂਰ ਹੀਰੇ ਦੇ ਵਪਾਰੀ ਹੋਣਗੇ, ਵਪਾਰ ਕਰਨ ਵਾਸਤੇ ਆਏ ਹੋਣਗੇ। ਇਹ ਭਾਵੇਂ ਪੈਦਲ ਆਏ ਨੇ, ਪਰ ਇਹਨਾਂ ਕੋਲ ਕੋਈ ਨਾ ਕੋਈ ਕੀਮਤੀ ਮੋਤੀ ਜਾਂ ਹੀਰਾ ਜ਼ਰੂਰ ਹੋਏਗਾ। ਤੇ ਭਾਈ, ਜੇ ਰਾਤ ਜੋ ਕੁਛ ਲੁੱਟੇਗਾ, ਬਸ ਚੇਤੇ ਰੱਖੀਂ, ਸਵੇਰੇ ਸਾਰਿਆਂ ਦੇ ਵਿੱਚ ਵੰਡਣਾ ਹੈ। ਔਰ ਪੀਰ ਕਹਿੰਦਾ, ਤੁਹਾਨੂੰ ਮੇਰੇ ਤੇ ਯਕੀਨ ਹੈ ਨਾ? ਕਹਿੰਦੇ, ਯਕੀਨ ਹੈ, ਤਾਂ ਹੀ ਤੇ ਛੱਡਣ ਆਏ ਆਂ। ਛੱਡ ਕੇ ਚਲੇ ਗਏ। ਹੁਣ ਉਹ ਘਰ ਵਾਲਾ ਜਿਹਨੇ ਆਏ ਗਏ ਦੀ ਥਾਂ ਬਣਾਈ ਹੈ, ਉਹ ਲੱਗਾ ਇੰਤਜ਼ਾਰ ਕਰਨ। ਤੇ ਭਾਈ ਮਰਦਾਨਾ ਜੀ ਹੱਥ ਹੁੱਥ ਧੋ ਕੇ, ਕੁਰਲਾ ਕੁਰਲਾ ਕਰਕੇ ਤਿਆਰ ਹੋ ਕੇ ਆ ਗਏ ਕਿ ਹੁਣ ਕੁਝ ਖਾਣ ਨੂੰ ਮਿਲੇਗਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਮਰਦਾਨਿਆ, ਇਹ ਸਾਰਾ ਪਿੰਡ ਠੱਗਾਂ ਦਾ ਹੈ। ਤੇ ਠੱਗ ਵੀ ਐਵੇਂ ਦੇ ਨੇ, ਜੇ ਇਹਨਾਂ ਦੀ ਠੱਗੀ ਨਾ ਚੱਲੇ, ਇਹ ਬੰਦੇ ਨੂੰ ਵੱਢ ਕੇ ਮਾਰ ਕੇ ਕਿਸੇ ਖੂਹ 'ਚ ਸੁੱਟ ਦਿੰਦੇ ਨੇ ਜਾਂ ਸਾੜ ਦਿੰਦੇ ਨੇ, ਦੂਸਰੇ ਪਿੰਡ ਤੱਕ ਪਤਾ ਹੀ ਨਹੀਂ ਲੱਗਣ ਦਿੰਦੇ। ਕਿਉਂਕਿ ਜਦੋਂ ਸਾਰੇ ਪਿੰਡ ਰਲਿਆ ਹੋਵੇ ਤੇ ਵੱਢ ਮਾਰ ਕੇ ਜੇ ਕਿਸੇ ਨੂੰ ਸਾੜ ਵੀ ਦੇਣ, ਦੱਬ ਵੀ ਦੇਣ, ਦੱਸਣਾ ਕਿਹਨੇ ਹੈ? ਤੇ ਭਾਈ ਮਰਦਾਨਾ ਜੀ ਉੱਥੇ ਡਰ ਗਏ, ਨਾਲੇ ਹੱਥ ਜੋੜੇ ਕਿ ਸਤਿਗੁਰੂ ਜੀ, ਇਹ ਤੇ ਜੰਗਲ ਨਾਲੋਂ ਵੀ ਭੈੜੀ ਥਾਂ ਤੇ ਲੈ ਆਏ, ਇਹ ਕਿੱਥੇ ਲਿਆ ਕੇ ਮਾਰੇ? ਜੇ ਤੁਹਾਨੂੰ ਪਤਾ ਸੀ ਠੱਗ ਨੇ, ਐਵੇਂ ਦੇ ਠੱਗ ਮਾਰ ਵੀ ਦਿੰਦੇ ਨੇ, ਤੇ ਫਿਰ ਇੱਥੇ ਆਉਣਾ ਹੀ ਕਾਹਦੇ ਲਈ ਸੀ? ਦੇਖੋ, ਸਾਖੀ ਤੇ ਮਿਲਦੀ ਔਰ ਗੁਰੂ ਦੀ ਬਾਣੀ ਦੇ ਮੁਤਾਬਕ ਹੈ ਜੀ। ਸਤਿਗੁਰੂ ਜੀ ਨੇ ਬਚਨ ਤਾਂ ਹੀ ਕਿਹਾ ਨਾ ਜੀ ਕਿ ਜਿੱਥੇ ਨਾਮ ਨਾ ਜਪੀਐ ਮੇਰੇ ਪਿਆਰੇ, ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਇਹ ਤੇ ਉਸ ਉਜਾੜ ਨਾਲੋਂ ਵੀ ਖਤਰਨਾਕ ਹੈ, ਤੁਸੀਂ ਇੱਥੇ ਕਿਉਂ ਲੈ ਆਏ ਹੋ ਕਿ ਜਿੱਥੇ ਸਾਰੇ ਠੱਗ ਨੇ, ਸਾਰੇ ਪਾਪੀ ਨੇ। ਗੁਰੂ ਸਾਹਿਬ ਜੀ ਕਹਿੰਦੇ, ਮਰਦਾਨਿਆ, ਹੈ ਠੱਗ, ਪਰ ਆਪਾਂ ਇਹਨਾਂ ਨੂੰ ਠੱਗ ਰਹਿਣ ਨਹੀਂ ਦੇਣਾ। ਬਸ ਤੂੰ ਸਿਰਫ ਇੰਨਾ ਕੰਮ ਕਰਨਾ ਕਿ ਉੱਥੋਂ ਪਾਣੀ ਤੱਕ ਨਹੀਂ ਪੀਣਾ, ਖਾਣਾ ਪੀਣਾ ਕੁਝ ਨਹੀਂ। ਸਤਿਗੁਰੂ ਕਹਿੰਦੇ ਨੇ, ਤੂੰ ਰਬਾਬ ਛੇੜ ਮਰਦਾਨਿਆ, ਕਿ ਆਪਾਂ ਰਾਤ ਉਸ ਕਰਤਾਰ ਦੀ ਸਿਫਤ ਕਰੀਏ। ਔਰ ਸਤਿਗੁਰੂ ਜੀ ਸ਼ਬਦ ਕੀਰਤਨ ਕਰਦੇ ਰਹੇ, ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਰਹੇ, ਘਰ ਵਾਲਾ ਉਡੀਕਦਾ ਰਹੇ, ਇਹ ਸੌਣ, ਇਹਨਾਂ ਨੂੰ ਕੁਝ ਮੈਂ ਸੰਘਾਵਾਂ ਤੇ ਪਹਿਲੋਂ ਤਲਾਸ਼ੀ ਲਵਾਂ ਕਿ ਮਾਰਨ ਯੋਗ ਹੈ ਵੀ ਕਿ ਨਹੀਂ, ਇਹਨਾਂ ਕੋਲ ਕੁਝ ਹੈ ਵੀ ਕਿ ਨਹੀਂ।
ਪਰ ਜੇ ਸੌਣ ਤੇ ਤਲਾਸ਼ੀ ਲਵੇ, ਜੇ ਸੌਣ ਤੇ ਕੁਝ ਸੰਘਾਏ। ਸਤਿਗੁਰੂ ਜੀ ਸ਼ਬਦ ਪੜ੍ਹਦੇ ਗਏ, ਨਾ ਦੇਵ ਦਾਨਵਾ ਨਰਾ। ਉੱਥੇ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਗਏ ਕਿ ਅਸਤ ਏਕ ਦਿਗਰ ਕੋਈ, ਏਕ ਤੂੰ ਹੀ, ਏਕ ਤੂੰ ਹੀ। ਸਭ ਥਾਵਾਂ ਤੇ ਤੂੰ ਹੀ ਤੂੰ ਹੀ, ਕੋਈ ਠੱਗ ਨਹੀਂ, ਕੋਈ ਚੋਰ ਨਹੀਂ, ਕੋਈ ਭਲਾ ਨਹੀਂ, ਕੋਈ ਮੰਦਾ ਨਹੀਂ। ਹੁਣ ਜਦੋਂ ਗੁਰੂ ਸਾਹਿਬ ਜੀ ਨੇ ਆਰਾਮ ਕਿੱਥੇ ਕਰਨਾ ਸੀ, ਭਾਈ ਮਰਦਾਨਾ ਤੇ ਪਹਿਲੋਂ ਹੀ ਅੱਖਾਂ ਦੇ ਵਿੱਚ ਨੀਂਦ ਉੱਡ ਗਈ। ਅੱਧੀ ਰਾਤ ਤੋਂ ਸਮਾਂ ਲੰਘਿਆ, ਕਹਿੰਦੇ ਉਹ ਘਰ ਵਾਲਾ ਸੌਂ ਗਿਆ। ਔਰ ਇਹ ਸਮਾਂ ਹੀ ਐਸਾ ਹੁੰਦਾ ਜਿਹਨੂੰ ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਵੀ ਕਹਿੰਦੇ ਨੇ ਕਿ ਭਾਵੇਂ ਰਾਤ ਬੰਦਾ ਜਾਗਦਾ ਰਵੇ, ਇਹ ਚੋਰ ਠੱਗ ਵੀ ਉਸ ਵੇਲੇ ਸਗੋਂ ਧੱਕੇ ਨਾਲ ਸੌਂਦੇ ਨੇ, ਨੀਂਦ ਢਾਉਂਦੀ ਆ ਕੇ ਜੀ। ਕਿ ਨਾਮ ਕੀ ਬੇਲਾ ਪੈ ਪੈ ਸੋਇਆ, ਬੁਰੇ ਕਾਮ ਕੋ ਉੱਠ ਖਲੋਇਆ। ਨਾਮ ਜਪਣ ਦਾ ਵੇਲਾ ਆਇਆ, ਉਹਨੂੰ ਨੀਂਦ ਆ ਗਈ। ਅੰਮ੍ਰਿਤ ਵੇਲੇ ਸਤਿਗੁਰੂ ਕਹਿੰਦੇ ਨੇ, ਮਰਦਾਨੇ ਚੱਲ ਚੱਲੀਏ। ਮਰਦਾਨੇ ਨੇ ਕਿਹਾ, ਸ਼ੁਕਰ ਹੈ ਸਤਿਗੁਰੂ, ਰਾਤੋਂ ਰਾਤ ਨਿਕਲ ਜਾਵਾਂਗੇ ਤੇ ਕਿਤੇ ਬਚਾਂਗੇ ਨਾ। ਉੱਥੋਂ ਨਿਕਲੇ ਤੇ ਪਿੰਡ ਦੇ ਬਾਹਰ ਬਾਹਰ ਆ ਕੇ ਬੈਠ ਗਏ। ਭਾਈ ਮਰਦਾਨਾ ਜੀ ਫਿਰ ਕਹਿਣ ਕਿ ਭੱਜ ਚੱਲੀਏ। ਸਤਿਗੁਰੂ ਕਹਿੰਦੇ, ਭਾਈ ਕਰਤਾਰ ਤੇ ਭਰੋਸਾ ਰੱਖ, ਇਹ ਠੱਗ ਨੇ, ਆਪਾਂ ਠੱਗ ਰਹਿਣ ਕੋਈ ਨਹੀਂ ਦੇਣੇ। ਦਿਨ ਚੜ੍ਹਦਿਆਂ ਨਾਲ ਪਿੰਡ ਦੇ ਲੋਕ ਭੱਜੇ ਆਉਣ ਉਸ ਪੀਰ ਦੇ ਕੋਲ ਕਿ ਰਾਤੀ ਲੁੱਟਿਆ ਹੋਣਾ, ਤੂੰ ਕਿੰਨਾ ਕੁ ਖਜ਼ਾਨਾ, ਕਿੰਨਾ ਕੁ ਮਾਲ ਲੁੱਟਿਆ, ਸਾਨੂੰ ਵੰਡ। ਔਰ ਉਹ ਸਾਰਿਆਂ ਨੂੰ ਤਸੱਲੀਆਂ ਦੇਵੇ ਕਿ ਮੈਨੂੰ ਰਾਤੀ ਦਾਅ ਹੀ ਨਹੀਂ ਲੱਗਾ। ਉਹ ਸਾਰੀ ਰਾਤ ਸੁੱਤੇ ਕੋਈ ਨਹੀਂ। ਔਰ ਪਿੰਡ ਵਾਲੇ, ਕਿਉਂਕਿ ਜਿਹੜੇ ਚੋਰ ਠੱਗ ਹੁੰਦੇ ਨੇ, ਉਹ ਫਿਰ ਵਿਸ਼ਵਾਸ ਥੋੜ੍ਹੀ ਕਿਸੇ ਦਾ ਕਰਦੇ ਨੇ, ਆਪਣੇ ਵਰਗੇ ਸਾਰੇ ਸਮਝਦੇ ਨੇ ਨਾ। ਕਹਿੰਦੇ, ਤੂੰ ਜ਼ਰੂਰ ਉਹਨਾਂ ਤੋਂ ਠੱਗਿਆ ਹੋਣਾ, ਜ਼ਰੂਰ ਉਹਨਾਂ ਨੂੰ ਮਾਰ ਕੇ ਕਿਤੇ ਸੁੱਟਤਾ ਹੋਣਾ, ਕੀਮਤੀ ਚੀਜ਼ ਹੋਏਗੀ, ਹੀਰਾ ਮਿਲ ਗਿਆ ਹੋਣਾ ਤਾਂ ਹੁਣ ਦੇਣ ਤੋਂ ਮੁੱਕਰਨਾ। ਇਹ ਆਪਸ ਵਿੱਚ ਬਹਿਸਦੇ ਪਏ ਨੇ। ਇੰਨੇ ਨੂੰ ਇੱਕ ਪਿੰਡ ਦੇ ਵਿੱਚੋਂ ਭੱਜਾ ਆਇਆ। ਆ ਕੇ ਕਹਿੰਦਾ ਕਿ ਰਾਤੀ ਜਿਹੜੇ ਦੋ ਆਏ ਸਨ, ਉਹ ਪਿੰਡ ਦੇ ਬਾਹਰ ਬਾਹਰ ਬੈਠੇ ਹੋਏ ਨੇ। ਹੁਣ ਸਾਰਾ ਪਿੰਡ ਜਿਉਂ ਭੱਜਿਆ ਜੀ। ਹੁਣ ਜਦੋਂ ਇਹਨਾਂ ਦੇਖਿਆ ਕਿ ਠੱਗੀ ਤੇ ਨਹੀਂ ਵੱਜੀ, ਪਰ ਇਹਨਾਂ ਤੋਂ ਖੋਹਣਾ, ਭਾਵੇਂ ਇਹਨਾਂ ਨੂੰ ਮਾਰ ਕੇ ਖੋਹੀਏ, ਭਾਵੇਂ ਇਹਨਾਂ ਤੋਂ ਵੱਢ ਕੇ ਖੋਹੀਏ। ਉਹ ਗੰਡਾਸੀਆਂ, ਕੁਹਾੜੇ, ਟਕਵੇ, ਜੋ ਕੁਛ ਮਿਲਿਆ ਲੈ ਕੇ ਭੱਜੇ ਗੁਰੂ ਨਾਨਕ ਸਾਹਿਬ ਜੀ ਵੱਲੇ। ਜਦੋਂ ਉੱਥੇ ਜਾ ਕੇ ਪਹੁੰਚੇ ਤੇ ਕਹਿੰਦੇ, ਤੁਹਾਨੂੰ ਪਤਾ ਨਹੀਂ, ਇਸ ਭੱਜ ਕੇ ਜਾਣ ਤੇ ਤੁਹਾਨੂੰ ਕਿਤੇ ਦੇਣਾ ਨਹੀਂ। ਸਤਿਗੁਰੂ ਕਹਿੰਦੇ, ਸਾਨੂੰ ਪਤਾ ਹੈ। ਤੇ ਕਹਿੰਦੇ, ਕੀ ਪਤਾ? ਸਾਨੂੰ ਪਤਾ ਹੈ, ਸਾਰੇ ਪਿੰਡ ਠੱਗਾਂ ਦਾ ਹੈ। ਤੁਹਾਡਾ ਕੰਮ ਹੀ ਹੈ ਕਿ ਜਿਹੜਾ ਨਾ ਠੱਗਿਆ ਜਾਏ, ਉਹਨੂੰ ਵੱਢ ਕੇ ਟੁਕੜੇ ਕਰਕੇ ਤੇ ਤੁਸੀਂ ਉਹ ਕਈਆਂ ਨੂੰ ਕੁੱਤਿਆਂ ਨੂੰ ਵੀ ਪਾ ਦਿੰਦੇ ਹੋ, ਕਿਤੇ ਸਾੜ ਵੀ ਦਿੰਦੇ ਹੋ, ਕਿਤੇ ਦੱਬ ਵੀ ਦਿੰਦੇ ਹੋ, ਖੂਹ ਵੀ ਰੱਖਿਆ ਹੋਇਆ ਹੈ। ਹੁਣ ਉਹ ਸਾਰੇ ਹੈਰਾਨ ਹੋ ਗਏ, ਜੇ ਤੁਹਾਨੂੰ ਪਤਾ ਸੀ ਪਹਿਲੋਂ ਹੀ ਤੇ ਫਿਰ ਇਸ ਪਿੰਡ ਵਿੱਚ ਤੁਸੀਂ ਆਏ ਕਿਉਂ? ਚਲੋ ਜੇ ਆ ਹੀ ਗਏ ਤੇ ਸਵੇਰੇ ਤੁਹਾਡੇ ਕੋਲ ਸਮਾਂ ਸੀ ਉੱਠ ਕੇ ਜਾਣ ਦਾ, ਤੇ ਤੁਸੀਂ ਇੱਥੇ ਪਿੰਡ ਦੇ ਬਾਹਰ ਬਾਹਰ ਬੈਠ ਕਿਉਂ ਗਏ?
ਸਤਿਗੁਰੂ ਕਹਿੰਦੇ ਨੇ, ਸਾਨੂੰ ਪਤਾ ਕਿ ਤੁਸੀਂ ਹੁਣ ਸਾਨੂੰ ਮਾਰਨਾ ਹੈ, ਕੋਈ ਗੱਲ ਨਹੀਂ, ਸਾਨੂੰ ਮਾਰ ਦਿਓ, ਜੋ ਕੁਛ ਹੋਇਆ ਅਸੀਂ ਤੁਹਾਨੂੰ ਦੇ ਕੇ ਜਾਵਾਂਗੇ, ਪਰ ਮਾਰਨ ਤੋਂ ਬਾਅਦ ਘੱਟੋ ਘੱਟ ਦੇਖੋ ਸਾਡੇ ਜਿਹੜੇ ਸਰੀਰ ਨੇ, ਲਾਸ਼ਾਂ ਨੇ, ਰੁੱਲੀਆਂ ਨਹੀਂ ਚਾਹੀਦੀਆਂ, ਇਹਨਾਂ ਦਾ ਸੰਸਕਾਰ ਕਰ ਦਿਓ। ਕਹਿੰਦੇ ਕਰ ਦਿਆਂਗੇ ਜੀ। ਸਤਿਗੁਰੂ ਕਹਿੰਦੇ ਫਿਰ ਪਹਿਲੋਂ ਲੱਕੜਾਂ ਇਕੱਠਾ ਕਰੋ। ਹੁਣ ਪਿੰਡ ਵਾਲੇ ਹੈਰਾਨ ਕਿ ਮੌਤ ਦਾ ਨਾਂ ਸੁਣ ਕੇ ਲੋਕ ਡਰ ਜਾਂਦੇ ਨੇ, ਪਰ ਇਹ ਕਹਿੰਦੇ ਨੇ ਪਹਿਲੋਂ ਸਾੜਨ ਵਾਸਤੇ ਲੱਕੜਾਂ ਇਕੱਠੀਆਂ ਕਰ ਲਓ। ਭਾਈ ਮਰਦਾਨਾ ਜੀ ਉੱਥੋਂ ਹੌਲੀ ਹੌਲੀ ਕਹਿਣ, ਸਤਿਗੁਰੂ ਜੀ, ਇਹ ਕੀ ਕਰਦੇ ਹੋ? ਸਤਿਗੁਰੂ ਕਹਿੰਦੇ, ਮਰਦਾਨੇ ਉੱਠ ਕੇ ਇਹਨਾਂ ਨਾਲ ਲੱਕੜਾਂ ਤੂੰ ਇਕੱਠੀਆਂ ਕਰਾ। ਹੁਣ ਸੱਤ ਬਚਨ ਕਹਿ ਕੇ ਭਾਈ ਮਰਦਾਨਾ ਜੀ ਨਾਲੇ ਤੇ ਲੱਕੜਾਂ ਰੱਖਣ ਤੇ ਨਾਲੇ ਕਹਿਣ ਕਿ ਆਪਣੇ ਸਾੜਨ ਜੋਗਾ ਇੰਤਜ਼ਾਮ ਆਪ ਹੀ ਕਰੀ ਜਾਂਦੇ ਆ। ਲੱਕੜਾਂ ਇਕੱਠੀਆਂ ਹੋ ਗਈਆਂ, ਫਿਰ ਆਏ ਕਿ ਹੁਣ ਜੋ ਕੁਛ ਹੈ ਜਾਂ ਦੇ ਦਿਓ, ਨਹੀਂ ਤੇ ਅਸੀਂ ਲੱਗੇ ਆਂ ਵੱਢਣ। ਤੇ ਸਤਿਗੁਰੂ ਕਹਿੰਦੇ ਕੋਈ ਨਹੀਂ, ਵੱਢ ਦਿਓ, ਪਰ ਘੱਟੋ ਘੱਟ ਪਹਿਲੋਂ ਅੱਗ ਦਾ ਤੇ ਇੰਤਜ਼ਾਮ ਕਰੋ ਨਾ, ਅੱਗ ਵੀ ਲੈ ਕੇ ਆਓ, ਫਿਰ ਜੋ ਕੁਛ ਕਰਨਾ ਕਰ ਲਿਓ। ਅੱਗ ਕਿੱਥੋਂ ਲਿਆਓਗੇ? ਜਦੋਂ ਚਾਰ ਚੁਫੇਰੇ ਵੇਖਣ ਤੇ ਸਤਿਗੁਰੂ ਜੀ ਨੇ ਇਸ਼ਾਰਾ ਕੀਤਾ ਕਿ ਉਹ ਸਾਹਮਣੇ ਧੂੰਆਂ ਨਿਕਲਦਾ ਹੈ, ਲੱਗਦਾ ਉੱਥੇ ਅੱਗ ਬਲਦੀ ਪਈ, ਜਾਓ ਉੱਥੋਂ ਅੱਗ ਲੈ ਕੇ ਆਓ। ਹੁਣ ਉਹ ਦੋ ਚਾਰ ਜਣੇ ਜਿਉਂ ਭੱਜੇ ਅੱਗ ਲੈਣ ਗਏ, 8-10 ਜਣੇ ਕੋਲ ਖਲੋਤੇ ਨੇ ਚਾਰ ਚੁਫੇਰੇ ਘੇਰਾ ਪਾ ਕੇ, ਪੰਜ ਸੱਤ ਜਣੇ ਜਿਹੜੇ ਲੱਕੜਾਂ ਇਕੱਠੀਆਂ ਕਰ ਕਰਕੇ ਚਿਖਾ ਜਿਵੇਂ ਬਣਾਈ ਤੇ ਇਕੱਠੀਆਂ ਕਰਤੀਆਂ। ਜਿਹੜੇ ਅੱਗ ਲੈਣ ਗਏ, ਉਹਨਾਂ ਜਾ ਕੇ ਦੇਖਿਆ ਕਿ ਕਿਸੇ ਬੰਦੇ ਦਾ ਕੋਈ ਸੰਸਕਾਰ ਕਰਕੇ ਘਰ ਵਾਲੇ ਤੇ ਚਲੇ ਗਏ, ਲਾਸ਼ ਜਿਹੜੀ ਅੱਧੀ ਤੋਂ ਜ਼ਿਆਦਾ ਸੜ ਗਈ। ਉੱਥੋਂ ਅੱਗ ਲੱਕੜ ਚੁੱਕ ਕੇ ਲਿਆਉਣੀ ਸੀ। ਕਹਿੰਦੇ ਜਦੋਂ ਨੇੜੇ ਗਏ ਤੇ ਜਾ ਕੇ ਦੇਖਿਆ ਕਿ ਜਿਹੜੇ ਜਮਦੂਤ ਨੇ ਉਸ ਅੱਗ ਦੇ ਚਾਰ ਚੁਫੇਰੇ ਘੁੰਮ ਰਹੇ ਨੇ ਜੀ, ਇਹਨਾਂ ਨੂੰ ਦਿਸ ਰਹੇ ਨੇ। ਜਮਦੂਤ ਆਪਸ ਵਿੱਚ ਸਲਾਹਾਂ ਕਰਦੇ ਨੇ ਕਿ ਇਹਨੇ ਇੰਨੇ ਕਤਲ ਕੀਤੇ ਨੇ, ਇੰਨੇ ਪਾਪ ਕੀਤੇ, ਇਹਨਾਂ ਨੂੰ ਲੈ ਕੇ ਜਾਣਾ ਹੈ ਤੇ ਰਾਹ ਦੇ ਵਿੱਚ ਧਰਮਰਾਜ ਦੇ ਕੋਲ ਲਿਜਾਂਦਿਆਂ ਤੱਕ ਇਹਨਾਂ ਨੂੰ ਮਾਰ ਮਾਰ ਕੇ ਰਾਹ ਦੇ ਵਿੱਚ ਵੀ ਸਜ਼ਾ ਦੇਣੀ, ਪਾਪੀ ਇੰਨੇ ਨੇ। ਕਹਿੰਦੇ ਇੰਨੇ ਨੂੰ ਚਾਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਰਾਮਗਣ ਵੀ ਆ ਗਏ ਜੀ। ਇਹ ਜਮਗਣ ਸਨ ਤੇ ਚਾਰ ਰਾਮਗਣ ਵੀ ਆ ਗਏ। ਰਾਮਗਣ ਆ ਕੇ ਜਮਦੂਤਾਂ ਨੂੰ ਕਹਿੰਦਾ ਕਿ ਹੁਣ ਤੁਸੀਂ ਇੱਥੋਂ ਭੱਜ ਜਾਓ, ਕਿਉਂਕਿ ਇਹਨੂੰ ਤੁਸੀਂ ਨਹੀਂ ਲਿਜਾ ਸਕਦੇ, ਇਹਨੂੰ ਤਾਂ ਅਸੀਂ ਲੈ ਕੇ ਜਾਣਾ ਹੈ। ਔਰ ਜਮਦੂਤਾਂ ਦਾ ਤੇ ਉਹਨਾਂ ਦਾ ਆਪਸ ਵਿੱਚ ਰੌਲਾ, ਕਹਿੰਦੇ ਸਾਰੀ ਉਮਰ ਜਿਹਨੇ ਪਾਪ ਕੀਤੇ ਹੋਣ, ਪਤਾ ਨਹੀਂ ਕਤਲ ਕਿੰਨੇ ਕਰਤੇ ਹੋਣ, ਇਹਨੂੰ ਤਾਂ ਲੈ ਕੇ ਜਾਣਾ ਸਾਡਾ ਕੰਮ। ਇਹਨਾਂ ਨੂੰ ਗੁਰੂ ਸਾਹਿਬ ਨੇ ਪਾਵਨ ਬਚਨ ਬਾਣੀ ਦੇ ਵਿੱਚ ਵੀ ਕਹੇ ਨੇ ਕਿ ਧਰਮ ਰਾਏ ਨੂੰ ਹੁਕਮ ਹੈ ਬੈ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਇਹ ਦੁਸ਼ਟ ਆਤਮਾ, ਇਹਨਾਂ ਤੇ ਤਾਂ ਸਰਕਾਰ ਸਾਡੀ ਚੱਲਦੀ ਹੈ।
ਔਰ ਰਾਮਗਣ ਕਹਿੰਦੇ ਨੇ ਕਿ ਚੱਲਦੀ ਹੈ, ਬਿਲਕੁਲ ਹੀ ਚੱਲਦੀ ਹੈ, ਬਿਲਕੁਲ ਇਹਨੇ ਸਾਰੀ ਜ਼ਿੰਦਗੀ ਕੋਈ ਚੰਗਾ ਕੰਮ ਨਹੀਂ ਕੀਤਾ, ਪਰ ਇਹਨਾਂ ਤੇ ਜਪਣ ਵਾਲਿਆਂ ਦੀ ਨਿਗਾਹ ਪੈ ਗਈ ਹੈ ਜੀ। ਉਹਨਾਂ ਨੇ ਹੱਥ ਨਾਲ ਇਸ਼ਾਰਾ ਕਰ ਦਿੱਤਾ ਇਹਦੇ ਧੂੰਏਂ ਵੱਲੇ, ਤੇ ਜਿੱਥੇ ਜਪਣ ਵਾਲਿਆਂ ਦੀ ਨਿਗਾਹ ਪੈ ਜੇ, ਇਸ਼ਾਰਾ ਕਰ ਦੇਣ, ਉਹ ਤੇ ਭਾਵੇਂ ਮਰ ਵੀ ਚੁੱਕੇ ਹੋਣ, ਉਹਨਾਂ ਦੇ ਧੂੰਏਂ ਵੱਲੇ ਵੀ ਨਿਗਾਹ ਪੈ ਜੇ ਤੇ ਜਮਦੂਤ ਉਹਨਾਂ ਦੇ ਨੇੜੇ ਨਹੀਂ ਆ ਸਕਦੇ। ਇਹਨਾਂ ਨੂੰ ਤੇ ਅਸੀਂ ਲੈ ਕੇ ਜਾਣਾ ਹੈ। ਹੁਣ ਇਹ ਜਿਹੜੇ ਅੱਗ ਲੈਣ ਵਾਸਤੇ ਆਏ ਸਨ, ਇਹਨਾਂ ਹੱਥ ਜੋੜਦੇ ਪੁੱਛ ਲਿਆ ਕਿ ਐਸਾ ਕੌਣ ਹੈ ਕਿ ਜਿਹਨੇ ਅੱਗ ਦੇ ਧੂੰਏਂ ਵੱਲੇ ਕੇਵਲ ਦੇਖਿਆ, ਅੱਗ ਵੀ ਨਜ਼ਰ ਨਹੀਂ ਆਈ, ਤੇ ਧੂੰਏਂ ਵੱਲੇ ਵੇਖ ਕੇ ਇਸ਼ਾਰਾ ਕੀਤਾ ਤੇ ਤੁਸੀਂ ਇਹਦੇ ਸਾਰੇ ਪਾਪ ਬਖਸ਼ ਦਿੱਤੇ ਨੇ। ਉਹ ਕਹਿੰਦੇ, ਉਹ ਜਿਨ੍ਹਾਂ ਨੂੰ ਵੱਢਣ ਵਾਸਤੇ ਤਿਆਰੀ ਕੀਤੀ ਪਈ ਨਾ, ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਹੁਣ ਉੱਥੋਂ ਜਿਉਂ ਭੱਜੇ, ਸਤਿਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਸਾਰਿਆਂ ਨੂੰ ਦੱਸਿਆ ਤੇ ਹੱਥ ਜੋੜ ਕੇ ਸਾਹਮਣੇ ਬਹਿ ਗਏ ਕਿ ਸਤਿਗੁਰੂ ਜੀ ਕਿਰਪਾ ਕਰੋ, ਤੁਹਾਡੀ ਨਜ਼ਰ ਤੇ ਇੱਕ ਧੂੰਏਂ ਦੇ ਉੱਤੇ ਪੈ ਜੇ ਤੇ ਉਹ ਪਤਾ ਨਹੀਂ ਕਿੱਥੇ ਆਤਮਾ ਗਈ ਹੋਏਗੀ, ਕਿੱਥੇ ਲੈ ਕੇ ਗਏ ਹੋਣਗੇ। ਤੇ ਜਿਹੜੇ ਰਾਮਗਣ ਨੇ ਉੱਥੋਂ ਵੀ ਛਡਾ ਕੇ ਸਵਰਗਾਂ ਨੂੰ ਲੈ ਜਾਂਦੇ ਨੇ, ਤੇ ਤੁਸੀਂ ਤੇ ਸਾਡੇ ਫਿਰ ਸਾਹਮਣੇ ਬੈਠੇ ਹੋਏ ਹੋ। ਪਾਪੀ ਅਸੀਂ ਬੜੇ ਹਾਂ, ਪਾਪ ਬਖਸ਼ਣ ਯੋਗ ਕੋਈ ਨਹੀਂ, ਪਰ ਸਤਿਗੁਰੂ ਜੀ ਕਿਰਪਾ ਕਰੋ, ਹੁਣ ਸਾਰੇ ਅਸੀਂ ਪਾਪੀ ਮਰਾਂਗੇ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਜਿਹੜੇ ਪੀਰ ਨੂੰ ਪਿੰਡ ਦੇ ਨੇ ਮੁਖੀ ਬਣਾਇਆ ਸੀ ਨਾ, ਗੁਰੂ ਸਾਹਿਬ ਜੀ ਨੇ ਉਸੇ ਨੂੰ ਮੁਖੀ ਬਣਾ ਦਿੱਤਾ ਵੀ ਤੈਨੂੰ ਪਿੰਡ ਦਿਆਂ ਨੇ ਮੁਖੀ ਬਣਾਇਆ ਸੀ, ਤੈਨੂੰ ਸਾਰਿਆਂ ਦਾ ਮੁਖੀ ਬਣਾ ਕੇ ਜਾਂਦੇ ਹਾਂ। ਕਿ ਭਾਈ ਜਿੱਥੇ ਅੱਜ ਤੱਕ ਤੁਸੀਂ ਠੱਗਦੇ ਰਹੇ ਨਾ, ਹੁਣ।